ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿਸਾਨ ਵੀਰਾਂ ਦੇ ਹੁਣ ਮੱਕੀ ਲੱਗੀ ਹੋਈ ਹੈ ਤੇ ਉਹ ਕਿਸਾਨ ਵੀਰ ਵਾਸਤੇ ਵੀਡੀਓ ਬਣਾਈ ਹੈ ਵੀ ਹੁਣ ਜਿਵੇਂ ਜ਼ਿਆਦਾ ਮੱਕੀ ਨੂੰ ਜਿੰਕ ਦੀ ਘਾਟ ਆ ਜਾਂਦੀ ਹੈ, ਪਰ ਕਈ ਕਿਸਾਨ ਵੀਰ ਤੇਤੀ ਪਰਸੈਂਟ ਜਿੰਕ ਜਾਂ ਇੱਕੀ ਪਰਸੈਂਟ ਜਿੰਕ ਜਾਂ ਬਾਰਾਂ ਪਰਸੈਂਟ ਯੂਜ਼ ਕਰਦੇ ਆ ਜਿੰਕ। ਪਰ ਮੇਰੀ ਬੇਨਤੀ ਹੈ, ਤੁਸੀਂ ਆਹ ਤਜਰਬਾ ਕਰਕੇ ਦੇਖਿਓ ਲਿਕੁਇਡ ਜਿੰਕ ਦਾ। ਇਹ ਪੌਣੇ ਦੋ ਕਿਲੋ ਇਹਦਾ ਵਜ਼ਨ ਹੈ, ਉਹ ਲੀਟਰ ਹੈ ਇਹ। ਤੇ ਇਹਨੂੰ ਤੁਸੀਂ ਜੇ ਛਿੱਟਾ ਦੇਣਾ ਯੂਰੀਏ 'ਚ ਮਿਲਾ ਕੇ, ਤਾਂ ਲੀਟਰ ਤੁਸੀਂ ਢਾਈ ਤਿੰਨ ਕਿੱਲਿਆਂ 'ਚ ਛਿੱਟਾ ਦੇ ਸਕਦੇ ਹੋ। ਜੇ ਇਹਦੀ ਸਪਰੇਅ ਕਰਨੀ ਹੈ ਕਿਸੇ ਮੈਗਨੀਜ਼ 'ਚ ਮਿਲਾ ਕੇ ਜਾਂ ਮੈਗਨੀਸ਼ੀਅਮ 'ਚ, ਫਿਰ ਤੁਸੀਂ ਇਹ ਲੀਟਰ ਸੱਤ ਕਿੱਲਿਆਂ 'ਚ ਪਾ ਸਕਦੇ ਹੋ। ਜਿਹੜੀ ਘਾਟ ਤੁਹਾਡੀ ਬਾਰਾਂ ਪਰਸੈਂਟ ਜਿੰਕ ਦੋ ਸਪਰੇਆਂ ਨਾਲ ਘਾਟ ਪੂਰੀ ਹੋਊਗੀ, ਉਹ ਇੱਕ ਸਪਰੇਅ ਕਰਕੇ ਹੀ ਤੁਹਾਡੀ ਘਾਟ ਪੂਰੀ ਹੋ ਜੂਗੀ। ਤੇ ਜਿਹੜੇ ਕਿਸਾਨ ਵੀਰਾਂ ਨੇ ਤੇਤੀ ਪਰਸੈਂਟ ਛਿੱਟਾ ਦੇਣਾ ਜਾਂ ਇੱਕੀ ਪਰਸੈਂਟ ਦਾ, ਉਹ ਤੁਸੀਂ ਇਹਦੇ ਬਰਾਬਰ ਇਹ ਅੱਧਾ ਲੀਟਰ ਲੈ ਜਿਓ। ਤੁਸੀਂ ਅੱਧਾ ਲੀਟਰ ਡੇਢ ਕਿੱਲੇ 'ਚ ਇਹਦਾ ਛਿੱਟਾ ਦੇ ਕੇ ਦੇਖ ਲਿਓ, ਬਾਕੀ ਤੁਸੀਂ ਆਪਦੀ ਮਰਜ਼ੀ ਕਰ ਲਿਓ, ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਗੇ ਵੀ ਸਾਡਾ ਜਿਹੜਾ ਤਜਰਬਾ ਹੈ, ਇਹ ਜਿੰਕ ਦਾ ਰਿਜ਼ਲਟ ਵੱਧ ਆਊਗਾ, ਚਾਹੇ ਛਿੱਟਾ ਦੇਣਾ ਚਾਹੇ ਸਪਰੇਅ ਕਰਨੀ ਹੈ। ਤੁਸੀਂ ਇਹਦਾ ਬਰਾਬਰ ਰਿਜ਼ਲਟ ਲੈ ਕੇ ਦੇਖਿਓ। ਜਿਹੜੀ ਵੀ ਤੁਸੀਂ ਜਿੰਕ ਪਾਓਗੇ, ਅੱਧਾ ਲੀਟਰ ਜਾਂ ਪਾਈਆ ਜਾਂ ਲੀਟਰ ਲਿਜਾ ਕੇ ਤੁਸੀਂ ਬਰਾਬਰ ਤੇਤੀ, ਇੱਕੀ ਪਰਸੈਂਟ ਜਾਂ ਬਾਰਾਂ ਪਰਸੈਂਟ ਦੇ ਜਿੰਕ ਇਹਦੇ ਬਰਾਬਰ ਰਿਜ਼ਲਟ ਲਓਗੇ, ਤੁਹਾਨੂੰ ਇਹਦਾ ਰਿਜ਼ਲਟ ਦੁੱਗਣਾ ਰਿਜ਼ਲਟ ਮਿਲੂਗਾ। ਇਹ ਜਿਹੜੀ ਜਿੰਕ ਹੈ, ਇੱਕ ਤਾਂ ਇਹ ਉਨਤਾਲੀ ਪੁਆਇੰਟ ਪੰਜ ਪਰਸੈਂਟ ਹੈ ਤੇ ਉਹ ਲੀਟਰ ਹੈ ਇਹ, ਪਰ ਇਹ ਪੌਣੇ ਦੋ ਕਿਲੋ ਵਜ਼ਨ ਹੈ ਇਹਦਾ। ਇਸ ਕਰਕੇ ਵੀਰੋ, ਆਹ ਵਰਤ ਕੇ ਦੇਖਿਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਵੱਧ ਤੋਂ ਵੱਧ ਕਿਸਾਨਾਂ ਤੱਕ ਪਹੁੰਚ ਸਕੇ। ਇੱਕ ਜਿਹੜੇ ਮੇਰੇ ਵੀਰ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣ। ਧੰਨਵਾਦ।